ਦਲ ਬਦਲਵਾਨੋ ਮੂਨਾ ਲਾਓ ਜਸਬੀਰ ਸਿੰਘ ਡਿੰਪਾ ਲੋਕ ਸਭਾ ਦੀਆਂ ਚੋਣਾਂ ਦਾ ਵਿਗਲਵੱਜਨ ਉਪਰੰਤ ਸਾਰੀਆਂ ਹੀ ਸਿਆਸੀ ਪਾਰਟੀਆਂ ਪੱਪਾ ਪਾਰ ਹੋ ਗਈਆਂ ਹਨ ਇਸੇ ਤਹਿਤ ਅਜ ਹਲਕਾ ਖੰਡੂਰ ਸਾਹਿਬ ਸਾਪ ਦਾ ਕਾਂਗਰਸ ਪਾਰਟੀ ਸਸੰਦ ਮੈਂਬਰ ਜਸਬੀਰ ਸਿੰਘ ਡਿੰਪਾ ਵੱਲੋਂ ਜੰਡਿਆਲਾ ਗੁਰੂ ਵਿਖੇ ਇੱਕ ਯੂਥ ਰੈਲੀ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਹਲਕੇ ਦੇ ਨੌਜਵਾਨਾਂ ਵੱਲੋਂ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਸਸੰਦ ਮੈਂਬਰ ਜਸਬੀਰ ਸਿੰਘ ਢਿੰਪਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਅੱਜ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਕਿ ਇੰਨੀ ਵੱਡੀ ਗਿਣਤੀ ਵਿੱਚ ਨੌਜਵਾਨ ਇੱਥੇ ਇਕੱਤਰ ਹੋਏ ਹਨ। ਉਹਨਾਂ ਕਿਹਾ ਕਿ ਸਾਡੇ ਨੌਜਵਾਨ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਅਤੇ ਸੂਬਾ ਸਰਕਾਰ ਤੋਂ ਠੱਗੇ ਠੱਗੇ ਮਹਿਸੂਸ ਕਰ ਰਹੇ ਹਨ। ਉਹਨਾਂ ਕਿਹਾ ਕਿ ਜਿੱਦਣ ਨੂੰ ਇਹ ਨੌਜਵਾਨ ਚੱਲ ਪੈਣ ਉਧਰ ਹੀ ਸਰਕਾਰ ਬੰਦੀ ਹੈ। ਜੇ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਬਣਾਈ ਹੈ ਤਾਂ ਅਤੇ ਪੰਜਾਬ ਵਿੱਚ ਆਪ ਦੀ ਸਰਕਾਰ ਬਣਾਈ ਹੈ ਤਾਂ ਇਹਨਾਂ ਨੌਜਵਾਨਾਂ ਕਰਕੇ ਹੀ ਬਣੀ ਹੈ ਜੇਕਰ ਨਵੀਂ ਸਰਕਾਰ ਬਣਨੀ ਹੈ ਤਾਂ ਇਹਨਾਂ ਨੌਜਵਾਨਾਂ ਕਰਕੇ ਹੀ ਬਣਨੀ ਹੈ ਉਹਨਾਂ ਦਲ ਬਦਲੂਆਂ ਬਾਰੇ ਗੱਲ ਕਰਦਿਆ ਕਿਹਾ ਕਿ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਇਹ ਜੇਕਰ ਆਪਣੀ ਪਾਰਟੀ ਦੇ ਨਹੀਂ ਹੋਏ ਤਾਂ ਉਹ ਕਿਸੇ ਹੋਰ ਦੇ ਵੀ ਨਹੀਂ ਹੋ ਸਕਤੇ ਢੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ ਦੀ ਜਿਹੜੀ ਰੈਲੀ ਹੈ ਤੇ ਤੁਸੀਂ ਵੇਖ ਹੀ ਸਕਦੇ ਆ ਕਿ ਜਿੰਨਾ ਅੱਜ ਮੇਰੇ ਵੀਰ ਨੌਜਵਾਨਾਂ ਨੇ ਤੇ ਹਮ ਹਮਾ ਕੇ ਪਹੁੰਚਿਆ ਤੇ ਐਡਾ ਤਕੜਾ ਇਕੱਠ ਕੀਤਾ ਆ ਤੇ ਇਹ ਜਿਹੜਾ ਇਕੱਠ ਆ ਇਹ ਜਿਹੜੀ ਆਉਣ ਵਾਲੀ MP ਇਲੈਕਸ਼ਨ ਆ ਉਹਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨਾਂਗੇ ਯੂਥ ਕਾਂਗਰਸ ਇਹ ਵਾਅਦਾ ਕਰਦੇ ਆ ਕਿ ਸਭ ਤੋਂ ਜ਼ਿਆਦਾ ਯੋਗਦਾਨ ਕਾਂਗਰਸ ਦੇ ਵਿੱਚ ਯੂਥ ਕਾਂਗਰਸ ਦਾ ਯੋਗਦਾਨ ਹੋਊਗਾ ਤੇ ਅਸੀਂ ਵੱਧ ਤੋਂ ਵੱਧ MP ਪੰਜਾਬ ਦੇ ਯੂਥ ਕਾਂਗਰਸ ਬਣਾਉਗੀ ਇਸ ਤੋਂ ਪਹਿਲਾਂ ਵੀ ਜਿਸਮਾ ਸਦਾ ਜਿਸਪੀ ਸਿੰਘ ਪਾ ਜੀ ਆਪੀ ਬਣ ਚੁੱਕੇ ਉਥੇ ਕਿਹੜੇ ਕਿਹੜੇ ਆਪਣੇ ਹਲਕੇ ਦੇ ਕੰਮ ਕਰਵਾਏ ਆਪਣੇ ਹਲਕੇ ਦੇ ਉਹਨਾਂ ਦੇ ਜਿਵੇਂ ਉਹਨਾਂ ਨੇ ਸਟਰੀਟ ਲਾਈਟਾਂ ਦਾ ਤੁਹਾਨੂੰ ਹੁਣੇ ਉਹਨਾਂ ਨਾਲ ਗੱਲ ਹੋਈ ਆ ਕਿ ਉਹਨਾਂ ਦੇ ਮਤਲਬ ਪਹਿਲੀ ਕਿਸ਼ਤ ਪਾਤੀ ਆ ਤੇ 10 ਬਿਰਸਾ ਨਾ 10 ਦੇ ਹਜ਼ਾਰ ਕਰੀਬੰ ਦਾ ਆਪਣਾ ਜੰਡੇ ਵਾਲਾ ਗੁਰੂ ਨੂੰ ਲਾਈਟਾਂ ਉਹਨਾਂ ਕੀਤੀ ਆ ਤੇ ਬਾਕੀ ਆਪਾਂ ਹੋਰ ਵੀ ਜਦੋਂ ਉਹਨਾਂ ਨੇ ਆਪਣਾ ਦੁਬਾਰਾ ਤੋਂ ਮੈਂਬਰ ਪਾਰਲੀਮੈਂਟ ਬਣਦੇ ਆ ਤੇ ਆਪਾਂ ਮੇਰੀ ਇਹ ਸੋਚ ਆ ਕਿ ਆਪਾਂ ਇੱਥੇ ਯੂਨੀਵਰਸਿਟੀ ਵਗੈਰਾ ਜਾ ਆ ਕੋਈ ਉਦਯੋਗ ਦਾ ਰੱਖੀਏ ਕਿ ਜਿਹੜੇ ਆਪਣੇ ਨੌਜਵਾਨਾਂ ਬੇਰੁਜ਼ਗਾਰ ਆਪਾਂ ਉਹਨਾਂ ਦੇ ਉਹਨਾਂ ਨੂੰ ਰੁਜ਼ਗਾਰ ਦਈਏ ਫਿਰ ਮੈਂ ਤੇ ਇਹੋ ਹੀ ਐਮਪੀ ਸਾਹਿਬ ਨੂੰ ਮੰਗ ਕੀਤੀ ਆ ਕਿ ਤੁਸੀਂ ਨਸ਼ੇ ਦਾ ਇੱਕ ਮੁੱਦਾ ਕਾਫੀ ਜ਼ਿਆਦਾ ਪੁਰਾਣਾ ਚੱਲੇ ਆ ਰਿਹਾ ਉਹਨਾਂ ਨੇ ਇੱਥੇ ਐ ਹੀ ਉਹ ਵੀ ਇੱਕ ਪ੍ਰੋਮਿਸ ਵਾਦਾ ਕਰਕੇ ਗਏ ਨਸ਼ਾ ਵੇਖੋ ਹੁਣ ਤੇ ਨਸ਼ਾ ਤੇ ਆਮ ਆਦਮੀ ਵਾਲੇ ਵੀ ਕਹਿੰਦੇ ਸੀ ਇੱਕ ਹਫਤੇ ਚ ਬੰਦ ਕਰਾ ਦੇਣਾ ਹੋਇਆ ਇਹ ਤੇ ਹੁਣ ਵੇਖੋ ਹੁਣ ਤੇ ਭਗਵੰਤ ਮਾਨ ਆਏ ਤੇ ਸਵਾਲ ਉਹਨਾਂ ਨੂੰ ਆਪਾਂ ਕਰ ਸਕਦੇ ਆ ਕਿ ਕੀ ਆ ਜਨਾਬ ਨਸ਼ਾ ਅੱਜ ਕੱਲ ਆਮ ਆਮ ਆਦਮੀ ਸਰਕਾਰ ਚ ਇਹ ਨਸ਼ਾ ਪਹਿਲਾਂ ਕਾਂਗਰਸ ਸਰਕਾਰ ਵਿੱਚ ਨਹੀਂ ਸੀ ਤੇ ਮੈਂ ਇਹੋ ਹੀ ਬੇਨਤੀ ਕਰਦਾ ਹਾਂ ਕਿ ਭਗਵੰਤ ਮਾਨ ਜੀ ਤੁਸੀਂ ਪਹਿਲਾਂ ਆਪਣੇ ਨੌਜਵਾਨਾਂ ਬਾਰੇ ਬਾਰੇ ਸੋਚੋ ਫਿਰ ਤੁਸੀਂ ਆਪਣੇ ਪਰਿਵਾਰ ਬਾਰੇ ਸੋਚੋ ਕਿਉਂਕਿ ਜਿਆਦਾ ਉਹ ਆਪਣੇ ਪਰਿਵਾਰ ਬਾਰੇ ਸੋਚਦੇ ਪਏ ਆ ਪੰਜਾਬ ਬਾਰੇ ਨਹੀਂ ਸੋਚਦੇ ਪਏ ਜਿਹੜੇ ਦਲ ਬਦਲੂ ਜਿਨ੍ਹਾਂ ਕੋ ਪਾਰਟੀ ਬਦਲਾ ਉਹਨੂੰ ਕਿਤਨਾ ਵੇਦੇ ਜਿਹੜੀ ਮੋਟਾ ਪਾਣੀ ਜਿੱਦਿਖ ਨੀ ਚਾਈ ਜੇ ਨਹੀਂ ਆ ਵੇਖੋ ਜਿਵੇਂ ਕਿ ਤੁਹਾਨੂੰ ਰਿੰਕੂ ਜੀ ਦਾ ਵੀ ਪਤਾ ਆ ਤੇ ਹਰਬਨੀਤ ਬਿੱਟੂ ਜੀ ਵੀ ਗਏ ਆ ਮੈਂ ਤੇ ਇਹਨਾਂ ਨੂੰ ਕਹਿਣਾ ਨਾ ਇਹਨਾਂ ਨੂੰ ਬਾਈ ਕਾਟ ਕਰ ਦਿਓ ਇਹਨਾਂ ਨੂੰ ਪਿੰਡਾਂ ਚ ਨਾ ਵੜਨ ਦੋ ਕਿਉਂਕਿ ਜਿਹੜਾ ਵੇਖੋ ਕਿ ਜਿਹੜਾ ਪਾਰਟੀ ਨੇ ਜਿੰਨੇ ਇਹਨਾਂ ਮਾਨ ਸਤਕਾਰ ਬਖਸ਼ਿਆ ਉਹ ਨਹੀਂ ਕਿਸੇ ਦਾ ਬੰਦਾ ਪਿਆ ਤੇ ਤੁਸੀਂ ਇਹਨਾਂ ਨੇ ਤੁਹਾਡਾ ਬਣ ਜਾਣਾ ਤੁਸੀਂ ਵੇਖੋ ਜਿਹੜੇ ਨੇਤਾ ਲੀਡਰ ਆ ਜਿਵੇਂ ਜਸਬੀਰ ਸਿੰਘ ਡਿੰਪਾ ਜ ਕਸ਼ਮੀਰ ਤੱਕ ਯਾਤਰਾ ਕਰਦੇ ਪਿਆ ਅਸੀਂ ਉਹਨਾਂ ਦਾ ਸਾਥ ਦਈਏ ਤਾਂ ਕਿ ਅਸੀਂ ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਹੈ ਕਿ ਰੁਜ਼ਗਾਰ ਬੱਚਿਆਂ ਨੂੰ ਮਿਲ ਸਕੇ ਇੱਕ ਯੂਥ ਮਿਲਦੀ ਸੀ ਜਿਹੜੀ ਇਹਨਾਂ ਦੇ ਯੂਥ ਕਾਂਗਰਸ ਦੇ ਜਿਹੜੇ ਡੈਸਟਲ ਚੌਪਰ ਭਾਰੀ ਹੈ ਉਹ ਵੀ ਰਾਮਬੀਰ ਜੀ ਵੀ ਆਏ ਸੀ ਜਿਹਦੇ ਵਿੱਚ ਅੱਜ ਮੈਨੂੰ ਬਹੁਤ ਆਨੰਦ ਹੋਇਆ ਕਿ ਇੰਨੇ ਨੌਜਵਾਨ ਇੱਕ ਥਾਂ ਇਕੱਠੇ ਹੋਣਾ ਇਹ ਬਹੁਤ ਵੱਡੀ ਗੱਲ ਆ ਨੌਜਵਾਨਾਂ ਦੇ ਦੋ ਸਾਡੇ ਕੋ ਆਸਾ ਇਹਦਾ ਜਿਹੜੀ ਭਾਜਪਾ ਦੀ ਕਿਰਿੰਦਰ ਸਰਕਾਰ ਆ ਤੇ ਸੂਬੇ ਦੀ ਜਿਹੜੀ ਆਪ ਸਰਕਾਰ ਉਹਨਾਂ ਤੋਂ ਕੇਸ ਤਾਂ ਗਿਨਾ ਆਪਣੇ ਆਪ ਨੂੰ ਠੱਗੇ ਮਹਿਸੂਸ ਕਰੇ ਇਹਨਾਂ ਦੇ ਤਜਬਾਤ ਦੱਸਦੇ ਤੇ ਜਿੱਧਰ ਜਵਾਨੀ ਚੱਲ ਪੈਂਦੀ ਜੇ ਮੋਦੀ ਸਰ ਦੀ ਸਰਕਾਰ ਬਣਾਈ ਸੀ ਤੇ ਉਹ ਵੀ ਨੌਜਵਾਨਾਂ ਬਣੇ ਜੇ ਆਪ ਦੀ ਬਣਾਈ ਉਹ ਵੀ ਨੌਜਵਾਨ ਅਜੇ ਇਹਨਾਂ ਸਰਕਾਰਾਂ ਨੂੰ ਲੋੜ ਤੇ ਤਰਪੇ ਹ ਤੇ ਉਹ ਵੀ ਇਹ ਨੌਜਵਾਨ ਲਾ ਕੇ ਸਰ ਕੁਝ 5 ਸਾਲ ਪਹਿਲਾਂ ਮਤਲਬ ਇਥੋਂ ਜਿੱਤ ਕੇ ਗਏ ਜੀ ਉਹਦੇ ਬਾਰੇ ਕੀ ਹੈ ਕਿ ਕੀ ਕੀ ਤੁਸੀਂ ਇੱਥੇ ਲੈ ਕੇ ਆਏ ਸਭ ਤੋਂ ਪਹਿਲਾਂ ਮੈਡੀਕਲ ਕਾਲਜ ਕਪੂਰਥਲਾ ਤਰਨਤਾਰ ਦਾ ਜਿਹੜਾ ਵੱਡਾ ਟਰਾਮਾ ਸੈਂਟਰ ਤਕਰੀਬਨ ਸਵਾ 2000 ਕਿਲੋਮੀਟਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਇਹ ਪਹਿਲਾ ਇੱਕ ਐਸਾ ਇਹ ਹਕਾਬਾ ਜਿੱਥੇ ਮੈਂ 10000 ਰਸੂਲਤ ਫਾਈਟ ਪ੍ਰੂਫ ਕਰਾਈ ਜਿਹਚੋ 2000 ਲੱਗੀ ਤੀਸਰੀ ਕਿਸ਼ਤ ਆ ਰਹੀ ਹੈ ਇਸ ਤੋਂ ਇਲਾਵਾ ਇਹ ਮੈਂ ਸਫਾ 300 ਪੁਲ ਜਿਹੜਾ ਅੰਦਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਜੋਜਦਾ ਤਰਨਤਾਰ ਦੇ ਜੰਡਿਆਲਾ ਔਟਾਂਗ ਦੇ ਦੇ ਕੋਲੋਂ ਦੀ ਜਿਹੜਾ ਪ੍ਰੋਜੈਕਟ ਆ ਅੰਮ੍ਰਿਤਸਰ ਤੋਂ ਸੌਰੀ ਜਿਹੜਾ ਕਟੜੇ ਤੋਂ ਦਿੱਲੀ ਜਾਣਾ ਮਾ ਉਸ ਰੋਡ ਨੂੰ ਮੈਂ ਇਹਦੇ ਵਿੱਚ ਜੋੜਿਆ ਇਸ ਤੋਂ ਇਲਾਵਾ ਜਿਹੜਾ ਵਾਬ ਇੱਕ ਇੱਕ ਲਾ ਯੂਨੀਵਰਸਿਟੀ ਕਹਿ ਰਹੋ ਇੱਕ ਸ਼ਹਾਬਾਜਪੁਰ ਸਰਕਾਰੀ ਕਾਲਜ ਇਸ ਤਾਂ ਦੇ ਨਾਲ ਹੋਰ ਜੰਨਾ ਐਮਪੀ ਦੇ ਜਿਹੜੇ ਇੰਪੋਰਟੈਂਟ ਮੁੱਦੇ ਸੀ ਜਿਵੇਂ ਖਾਲੜ ਆਬਰਸਰ ਬਾਰਡਰ ਖੋਲਣ ਦੇ ਹਰ ਬੈਂਕ ਚ ਚੁੱਕਿਆ ਦੇ ਰਿਹਾ ਮੈਂ ਮੇਰੀ 200 ਬੈਂਕ ਜੋ ਆਪੜਾ ਕਰ ਸਕਿਆ ਮੈਨੂੰ ਉਸ ਤੇ ਪੂਰੀ ਤਸੱਲੀ ਜੰਨਿਆਲਾਪੁਰ ਵਾਸਤੇ ਕੀ ਕੀਤਾ ਅੰਦਾਜੀ ਅਸੀਂ ਜੀ ਜੰਨਿਆਲਾਪੁਰ ਵਾਸਤੇ ਕੀ ਚੀਜ਼ ਕਰਦੇ ਜੰਡਿਆਲਾਪੁਰ ਵਾਸਤੇ ਵੇਖੋ ਇੱਕ ਤਾਂ ਜਿਹੜਾ ਆਪਣਾ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜਾ ਉਸ ਰੋਡ ਦੇ ਉੱਤੇ ਜਿਹੜਾ ਇਹਨੂੰ ਲੈ ਕੇ ਆਇਆ ਉਸ ਤੋਂ ਇਲਾਵਾ ਜਿਹੜਾ ਵਾ ਉਸ ਤੋਂ ਇਲਾਵਾ ਜਿਹੜਾ ਆ ਇੱਕ ਜਿਹੜੀ ਪੂਰੀ ਸੋਨਰ ਲਾਈਟਾਂ ਦੀ ਜਿਹੜੀ ਪਾਲਿਸੀ ਆ ਉਹ ਜੜਿਆਲਾ ਹਲਕੇ ਵਾਸਤੇ ਲੈ ਕੇ ਆਇਆ ਸੋ ਇਹ ਜਿਹੜਾ ਰਲਵਾ ਮਿਲਵਾ ਹੁੰਦਾ ਵਾ ਜਿਹੜਾ ਐਮਪੀ ਤੇ ਐਮਐਲਏ ਦੀ ਹਿਬਤ ਤਾਂ ਗਾਸ ਹੀ ਹੋਰ ਵੀ ਕਰਕੇ ਲੈ ਆਇਆ ਜਿਹੜੇ ਲੋਕ ਦਲ ਬਦਲੂ ਜਿਹੜੇ ਕਾਫੀ ਜਿਹੜੇ ਮੀਰ ਬਟਾ ਮੈਂ ਸਮਝਦਾ ਮਾਜੀ ਕੋਈ ਵੀ ਦਲ ਬਦਲੂ ਹੋਵੇ ਸਰਕਾਰ ਲੋਕਾਂ ਨੂੰ ਉਹਨੂੰ ਮੂਹਨ ਦਿਲਾਉਣਾ ਚਾਹੀਦਾ ਦਲ ਬਦਲੂ ਜਿਹੜਾ ਕਿਸੇ ਦਾ ਨਹੀਂਗਾ ਉਹ ਲੋਕਾਂ ਦਾ ਵੀ ਜਿਹੜਾ ਇੰਡੀਆ ਗੱਠ ਜੋੜ ਵਿੱਚ ਚੱਤ ਰੈਲੀ ਹੋ ਰਹੀ ਹੈ ਦਿੱਲੀ ਉਹਨੂੰ ਕਿਸ ਤਰ੍ਹਾਂ ਵੇਦੇ ਬਹੁਤ ਜ਼ਬਰਦਸਤ ਰੈਲੀ ਹੋਈ ਅੱਜ ਮੈਂ ਤਾਂ ਸੁਣ ਕੇ ਹੈਰਾਨ ਆ ਉਹਦੀਆਂ ਮੈਂ ਤਸਵੀਰਾਂ ਵੇਖੀਆਂ ਬਹੁਤ ਜ਼ਬਰਦਸਤ ਰੈਲੀ ਹੋਈ ਏ મોદી ਸਰਕਾਰ ਦੇ ਖਾਤਮੇ ਦੀ ਸ਼ੁਰੂਆਤ ਅਤਿਆਂ ਸਰ ਜਿਸ ਤਰ੍ਹਾਂ ਤੁਹਾਨੂੰ ਟਿਕਟ ਇਥੋਂ ਹਲਕੇ ਤੋਂ ਮਿਲ ਜਾਂਦੀ ਤੁਸੀਂ ਕਿਹੋ ਜਿਹਾ ਕੰਮ ਕਰੋਗੇ ਹਾਂਜੀ ਪਰ ਤੱਕ ਤੋਂ ਪ੍ਰਮਾਣ ਦੀ ਲੋੜ ਨਹੀਂ ਇੱਕ ਇਮਾਨਦਾਰੀ ਨਾਲ ਮੈਂ ਕੰਮ ਕੀਤਾ ਜੰਦਕੋਲ ਡੀਟਰ ਹੋਣੇ ਜਨਾਂ ਦੇ ਉੱਤੇ ਕਦੀ ਕੋਈ ਪੈਸੇ ਦਾ ਇਲਜ਼ਾਮ ਨਹੀਂ ਲੱਗਾ ਉਹਨਾਂ ਅੱ체 ਇਮਾਨਦਾਰੀ ਨਾਲ ਅੱਗੇ ਵੀ ਕੀਤਾ ਦਿਖਾ